D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Bikram Singh Majithia Shiromani Akali Dal ਦੇ ਇੱਕ ਵੱਡੇ ਲੀਡਰ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ Bikram Singh Majithia ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਮੋਹਾਲੀ ਅਦਾਲਤ ਦੇ ਵਿੱਚ 40,000 ਪੰਨਿਆਂ ਦੀ Chargesheet ਵਿਜੀਲੈਂਸ ਵੱਲੋਂ ਦਾਖਲ ਕੀਤੀ ਗਈ ਹੈ ਤੇ 40,000 ਪੰਨਿਆਂ ਦੀ Chargesheet ਦੇ ਵਿੱਚ ਕਿਹਾ ਗਿਆ ਕਿ 200 ਗਵਾਹਾਂ ਦੀ ਗਵਾਹੀ ਹੋਈ ਹੈ ਤੇ 400 ਦੇ ਕਰੀਬ ਬੈਂਕ ਖਾਤੇ ਫਰੋਲੇ ਗਏ ਨੇ ਤੇ ਜਾਂਚ ਹੋਈ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ Bikram Singh Majithia Shiromani Akali Dal ਦੇ ਵੱਡੇ ਲੀਡਰ ਨੇ ਤੇ ਲਗਾਤਾਰ ਉਹਨਾਂ ਵੱਲੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਆਪਣੀ ਪਟੀਸ਼ਨ ਦਾਖਲ ਕੀਤੀ ਜਾਂਦੀ ਸੀ ਵੀ ਮੈਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ, ਪਰ ਲਗਾਤਾਰ ਉਹਨਾਂ ਦੀ ਅਰਜ਼ੀ ਉਹ ਮੋਹਾਲੀ ਕੋਰਟ ਵੱਲੋਂ ਖਾਰਜ ਕੀਤੀ ਜਾ ਰਹੀ ਸੀ ਤੇ ਅੱਜ 40,000 ਪੰਨਿਆਂ ਦੀ Chargesheet ਵਿਜੀਲੈਂਸ ਵੱਲੋਂ ਦਾਖਲ ਕਰ ਦਿੱਤੀ ਗਈ ਹੈ ਅਦਾਲਤ ਦੇ ਵਿੱਚ। ਤੇ ਵਧੇਰੇ ਜਾਣਕਾਰੀ ਲਈ ਗੱਲਬਾਤ ਕਰਾਂਗੇ ਮੇਰੇ ਸਹਿਯੋਗੀ ਸਿਮਰਜੀਤ ਕੌਰ ਗਿੱਲ ਦੇ ਨਾਲ।
ਸੋ ਸਿਮਰਨ, ਜਿੱਦਾਂ ਕਿ ਸੂਤਰ ਕਹਿ ਰਹੇ ਨੇ Bikram Singh Majithia ਦੇ ਖਿਲਾਫ ਅੱਜ ਵਿਜੀਲੈਂਸ ਵੱਲੋਂ 40,000 ਪੰਨਿਆਂ ਦੀ Chargesheet ਦਾਖਲ ਕੀਤੀ ਜਾਵੇਗੀ, ਕੀ ਉਸ Chargesheet ਦੇ ਵਿੱਚ ਕੁਝ ਜਾਣਕਾਰੀ ਹੈ ਤੁਹਾਡੇ ਕੋਲੇ?
ਬਿਲਕੁਲ ਬਲਵਿੰਦਰ, ਸੋ Bikram Singh Majithia ਮਾਮਲੇ ਦੇ ਵਿੱਚ ਸਰਕਾਰ ਕਹਿ ਰਹੀ ਹੈ ਕਿ ਐਤਕੀ ਜਿਹੜੀ ਨਿਰਧਾਰਿਤ ਸਮਾਂ ਸੀਮਾ ਹੁੰਦੀ ਹੈ ਉਸੇ ਦੇ ਅੰਦਰ ਅੰਦਰ ਹੀ ਅਸੀਂ ਜਿਹੜੀ Chargesheet ਹੈ ਉਹ ਦਾਇਰ ਕਰ ਰਹੇ ਹਾਂ ਔਰ 59ਵੇਂ ਦਿਨ ਤੇ Chargesheet ਜਿਹੜੀ ਹੈ ਉਹ ਦਾਇਰ ਕੀਤੀ ਜਾ ਰਹੀ ਹੈ। 40,000 ਪੰਨਿਆਂ ਤੋਂ ਵੱਧ ਦੀ Chargesheet ਦਿੱਤੀ ਜਾ ਰਹੀ ਹੈ, ਕਹਿੰਦੇ ਕਿ ਇਹਦੇ ਵਿੱਚ 40,000 ਤੋਂ ਵੱਧ ਪੰਨੇ ਨੇ ਔਰ ਇਸ ਤੋਂ ਇਲਾਵਾ ਮੋਹਾਲੀ ਅਦਾਲਤ ਦੇ ਵਿੱਚ Chargesheet ਹੈ ਜਿਹੜੀ ਉਹ ਦਾਇਰ ਕੀਤੀ ਜਾਵੇਗੀ। ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ Chargesheet ਦੇ ਵਿੱਚ 200 ਲੋਕਾਂ ਦੀ ਗਵਾਹੀ ਦਰਜ ਕੀਤੀ ਗਈ ਹੈ, ਯਾਨੀ ਕਿ 200 ਗਵਾਹ ਸੀ ਉਹਨਾਂ ਦੀਆਂ ਸਟੇਟਮੈਂਟਸ ਜਿਹੜੀਆਂ ਨੇ ਉਹ ਇਸ Chargesheet ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ 400 ਬੈਂਕ ਖਾਤਿਆਂ ਦੀ ਜਿਹੜੀ ਜਾਂਚ ਹੈ ਉਹਦੀ ਰਿਪੋਰਟ ਵੀ ਵਿੱਚ ਨੱਥੀ ਕੀਤੀ ਹੋਈ ਹੈ ਇਸ Chargesheet ਦੇ। ਸੋ ਕੁੱਲ ਮਿਲਾ ਕੇ ਜੋ ਸਾਡੇ ਭਰੋਸੇਯੋਗ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ, ਉਹ ਕਹਿੰਦੇ ਕਿ 15 ਥਾਵਾਂ ਸੀਗੀਆਂ ਜਿੱਥੋਂ ਦੀ ਜਾਂਚ ਕੀਤੀ ਗਈ, ਜਿੱਥੇ ਛਾਪੇਮਾਰੀ ਕੀਤੀ ਗਈ, ਰੇਡ ਕੀਤੀ ਗਈ। ਇਹਦੇ ਵਿੱਚ ਪੰਜਾਬ ਦਾ ਵੀ ਜ਼ਿਕਰ ਹੈ, ਹਰਿਆਣਾ ਦਾ ਵੀ ਜ਼ਿਕਰ ਹੈ, ਹਿਮਾਚਲ ਦਾ, ਯੂਪੀ ਦਾ ਤੇ ਦਿੱਲੀ ਦੇ ਵੱਖ-ਵੱਖ ਥਾਵਾਂ ਦਾ ਜ਼ਿਕਰ ਹੈ। ਇਹਨਾਂ ਸਾਰੀਆਂ ਥਾਵਾਂ ਤੇ ਜੋ ਛਾਪੇਮਾਰੀ ਹੋਈ ਉਸ ਦੇ ਵਿੱਚ ਕੀ ਕੁਝ ਤੱਥ ਨਿਕਲੇ ਨੇ, ਕੀ ਕੁਝ ਫੈਕਟ ਨਿਕਲੇ ਨੇ, ਉਹ ਵੀ Chargesheet ਦੇ ਵਿੱਚ ਲਿਖੇ ਗਏ ਨੇ। ਇਸ ਤੋਂ ਇਲਾਵਾ ਇੱਕ ਹੋਰ ਬੜੀ ਹੀ ਇੰਟਰਸਟਿੰਗ ਗੱਲ ਜਿਹੜੀ ਸਾਨੂੰ ਪਤਾ ਲੱਗੀ ਹੈ, ਜੋ ਸੂਤਰਾਂ ਨੇ ਦੱਸੀ ਹੈ ਕਿ ਇਸ Chargesheet ਦੇ ਵਿੱਚ ਬਹੁਤ ਸਾਰੇ ਅਕਾਲੀ ਤੇ ਬੀਜੇਪੀ ਦੇ ਲੀਡਰ ਨੇ ਜਿਨ੍ਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਸੋ ਕੁੱਲ ਮਿਲਾ ਕੇ ਜੋ ਭਰੋਸੇਯੋਗ ਸੂਤਰਾਂ ਨੇ ਦੱਸਿਆ ਕਿ ਵਿਜੀਲੈਂਸ ਦੇ ਵੱਲੋਂ Chargesheet ਦਾਖਲ ਕੀਤੀ ਜਾ ਰਹੀ ਹੈ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸੀਗਾ ਇਹ। ਆਪਾਂ ਸਾਰੇ ਜਾਣਦੇ ਕਿ 25 ਜੂਨ ਨੂੰ ਬਿਕਰਮ Majithia ਨੂੰ ਅੰਮ੍ਰਿਤਸਰ ਦੀ ਉਹਨਾਂ ਦੀ ਜਿਹੜੀ ਰਿਹਾਇਸ਼ ਉੱਥੋਂ ਅਰੈਸਟ ਕੀਤਾ ਗਿਆ ਸੀ ਬਿਕਰਮ Majithia ਦੇ ਵੱਲੋਂ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ Chargesheet ਦੇ ਵਿੱਚ 700 ਕਰੋੜ ਰੁਪਏ ਦੀ ਜਿਹੜੀ ਗੈਰ ਕਾਨੂੰਨੀ ਤੇ ਬੇਹਿਸਾਬ ਜਾਇਦਾਦ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹੁਣ ਤੁਸੀਂ ਦੇਖੋ ਕਿ ਜਿਹੜੀ FIR ਦਰਜ ਕੀਤੀ ਗਈ ਸੀ ਉਹਦੇ ਵਿੱਚ 540 ਕਰੋੜ ਦਾ ਜ਼ਿਕਰ ਕੀਤਾ ਗਿਆ ਸੀ, ਪਰ ਜਿਹੜੀ Chargesheet ਦਾਇਰ ਕੀਤੀ ਹੈ ਹੁਣ ਉਹਦੇ ਵਿੱਚ 700 ਕਰੋੜ ਰੁਪਏ ਦੀ ਗੈਰ ਕਾਨੂੰਨੀ ਜਿਹੜੀ ਜਾਇਦਾਦ ਹੁੰਦੀ ਹੈ ਜਾਂ ਬੇਹਿਸਾਬ ਸੰਪਤੀ, ਉਹਦੇ ਬਾਰੇ ਜ਼ਿਕਰ ਕੀਤਾ ਹੈ। ਸੋ ਕਿੱਥੇ 540 ਕਰੋੜ ਤੇ ਕਿੱਥੇ 700 ਕਰੋੜ, ਇੱਕ ਤਾਂ ਇਹ ਹੋ ਗਿਆ। ਔਰ ਦੂਸਰਾ ਕਹਿੰਦੇ ਕਿ ਅਸੀਂ ਫੈਕਟ ਰੱਖੇ ਨੇ ਸਾਰੇ ਉਸ Chargesheet ਦੇ ਵਿੱਚ। ਸੋ ਪਿਛਲੀ ਵਾਰ NDPS ਦਾ ਜਿਹੜਾ ਮਾਮਲਾ ਸੀਗਾ, NDPS ਮਾਮਲੇ ਦੇ ਵਿੱਚ ਵਿਰੋਧੀਆਂ ਨੇ ਬਹੁਤ ਘੇਰਿਆ ਪੰਜਾਬ ਸਰਕਾਰ ਨੂੰ ਕਿ ਹਜੇ ਤੱਕ ਤੁਸੀਂ Chargesheet ਵੀ ਦਾਖਲ ਨਹੀਂ ਕੀਤੀ, ਪਰ ਐਤਕੀ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸੀਗਾ, ਜਿਸ ਦੇ ਤਹਿਤ ਬਿਕਰਮ Majithia ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਰਿਮਾਂਡ ਤੇ ਰਹੇ 11 ਦਿਨ ਤਾਂ ਉਹ ਰਿਮਾਂਡ ਤੇ ਚੱਲੇ ਨੇ ਔਰ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਉਦੋਂ ਤੋਂ ਹੀ ਲੈ ਕੇ ਹੁਣ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਸੋ ਹੁਣ ਵੀ ਨਿਆਂਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ ਬਿਕਰਮ Majithia, ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਸੋ ਇਸੇ ਹੀ ਦੌਰਾਨ ਇਹ Chargesheet ਫਾਈਲ ਕਰਨਾ ਔਰ ਇਸ ਦੇ ਵਿੱਚ ਜਿਹੜਾ ਆਖਿਆ ਜਾ ਰਿਹਾ ਹੈਰਾਨੀਜਨਕ ਖੁਲਾਸੇ ਹੋਏ ਨੇ ਬਿਕਰਮ Majithia ਦੇ, ਉਹਦੇ ਤੇ ਵੀ ਨਜ਼ਰਾਂ ਬਣੀਆਂ ਨੇ।
ਸਰਕਾਰੀ ਉਹਨਾਂ ਦੇ Majithia ਸਾਹਿਬ ਦੇ ਵਕੀਲ ਦਾ ਕੋਈ ਪੱਖ ਸਾਹਮਣੇ ਆਇਆ?
ਬਿਲਕੁਲ, ਬਿਕਰਮ Majithia ਹੋਰਾਂ ਦੇ ਜਿਹੜੇ ਵਕੀਲ ਨੇ ਐਡਵੋਕੇਟ ਅਰਸ਼ਦੀਪ ਕਲੇਰ, ਜੇ ਉਹਨਾਂ ਦਾ ਜ਼ਿਕਰ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਆਖਿਆ ਸੀ 1000 ਕਿੱਲਾ, 1000 ਕਿੱਲੇ ਦਾ ਕੋਈ ਜ਼ਿਕਰ ਨਹੀਂ ਹੋਇਆ, ਪਰ ਹੁਣ ਇਹਨਾਂ ਨੇ ਹਜ਼ਾਰਾਂ ਪੰਨਿਆਂ ਦੀ ਜਿਹੜੀ Chargesheet ਦਾਖਲ ਕੀਤੀ ਹੈ, ਤਾਂ ਜਦੋਂ ਪੜ੍ਹਾਂਗੇ ਕਹਿੰਦੇ ਉਦੋਂ ਪਤਾ ਲੱਗੂਗਾ Chargesheet 'ਚ ਹੈ ਕੀ ਕੁਝ। ਫਿਲਹਾਲ ਤਾਂ ਕਹਿੰਦੇ ਕਿ ਇਹ ਸਾਰੀਆਂ ਗੱਲਾਂ ਦੇ ਉੱਤੇ ਸਾਨੂੰ ਭਰੋਸਾ ਨਹੀਂ ਆਏ, ਸਿਰਫ ਏਦਾਂ ਲੱਗ ਰਿਹਾ ਕਿ ਸਰਕਾਰ ਨੇ ਇੱਕ ਵਾਰ ਫਿਰ ਤੋਂ ਮੀਡੀਆ ਟਰਾਇਲ ਵਾਸਤੇ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣਾ ਦਿੱਤੀ ਹੈ। ਇੱਕ ਹੋਰ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ, ਕਹਿੰਦੇ ਕਿ ਜਦੋਂ ਬਿਕਰਮ Majithia ਦੀ ਬੇਲ ਐਪਲੀਕੇਸ਼ਨ ਲਗਾਈ ਗਈ ਸੀ ਜਾਂ ਬੀਤੇ ਕੁਝ ਦਿਨ ਪਹਿਲਾਂ ਆਪਾਂ ਦੇਖਿਆ ਸੁਣਵਾਈ ਹੋ ਕੇ ਹਟੀ ਹੈ ਬਿਕਰਮ Majithia ਦੀ ਜ਼ਮਾਨਤ ਮਾਮਲੇ ਦੇ ਵਿੱਚ, ਜਦੋਂ ਮਾਨਯੋਗ ਮੋਹਾਲੀ ਅਦਾਲਤ ਦੇ ਵੱਲੋਂ ਖਾਰਿਜ ਕਰ ਦਿੱਤੀ ਗਈ ਸੀ ਪਟੀਸ਼ਨ ਜਿਹੜੀ ਐਪਲੀਕੇਸ਼ਨ ਜਿਹੜੀ ਹੈ ਬੇਲ ਵਾਲੀ, ਜ਼ਮਾਨਤ ਵਾਲੀ, ਉਹ ਇਹ ਕਹਿ ਕੇ ਖਾਰਿਜ ਕੀਤੀ ਸੀ ਕਿ ਹਜੇ ਮਾਮਲੇ ਦੀ ਜਾਂਚ ਚੱਲ ਰਹੀ ਹੈ। ਯਾਨੀ ਕਿ ਸਰਕਾਰੀ ਜਿਹੜੇ ਵਕੀਲ ਨੇ ਉਹਨਾਂ ਨੇ ਆਖਿਆ ਸੀ ਕਿ ਜਾਂਚ ਚੱਲ ਰਹੀ ਹੈ ਤਾਂ ਹਜੇ ਕਿਵੇਂ ਜ਼ਮਾਨਤ ਇਹਨਾਂ ਨੂੰ ਦਿੱਤੀ ਜਾ ਸਕਦੀ ਹੈ। ਸੋ ਇਹ ਵੀ ਕਹਿਣਾ ਹੈ Majithia ਦੇ ਵਕੀਲ ਕਲੇਰ ਹੋਰਾਂ ਦਾ, ਕਹਿੰਦੇ ਕਿ ਇਹਦਾ ਮਤਲਬ ਹੈ ਜੇ ਅੱਜ Chargesheet ਦਾਖਲ ਕੀਤੀ ਜਾ ਰਹੀ ਹੈ ਤਾਂ ਯਾਨੀ ਕਿ ਜਾਂਚ ਖਤਮ ਹੋ ਗਈ ਹੈ, ਤੇ ਫਿਰ ਉਸ ਦਿਨ ਕੋਰਟ ਦੇ ਵਿੱਚ ਇਹ ਗੱਲ ਕਿਉਂ ਕਹੀ ਗਈ ਸੀਗੀ ਹਜੇ ਜਾਂਚ ਚੱਲ ਰਹੀ ਹੈ, ਹਜੇ ਤੁਸੀਂ ਇਹਨਾਂ ਨੂੰ ਜ਼ਮਾਨਤ ਨਹੀਂ ਦੇ ਸਕਦੇ। ਤਾਂ ਬਹੁਤ ਸਾਰੇ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਬਿਕਰਮ Majithia ਦੇ ਵਕੀਲਾਂ ਦੀ ਵੀ ਨਜ਼ਰ ਬਣੀ ਹੋਈ ਹੈ, ਸੋ ਉਹ ਵੀ ਕੋਈ ਨਾ ਕੋਈ ਕਮੀ ਪੇਸ਼ੀ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਨਗੇ ਇਸ Chargesheet ਦੇ ਵਿੱਚ, ਕਿਉਂਕਿ ਹੁਣ Chargesheet ਅੱਜ ਦਾਖਲ ਹੋ ਰਹੀ ਹੈ, ਸੋ ਉਹਦੇ ਵਿੱਚ 40,000 ਪੰਨਿਆਂ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਵਾ। ਦੇਖੋ, ਜਦੋਂ ਉਹ ਰਿਪੋਰਟ ਆਊਗੀ, Chargesheet ਨਸ਼ਰ ਹੋਊਗੀ, ਜੇ ਕਿਸੇ ਦੇ ਹੱਥ ਲੱਗਦੀ ਹੈ ਤਾਂ ਪਤਾ ਲੱਗੂਗਾ ਕਿ ਉਹਦੇ ਵਿੱਚ ਕੀ ਕੁਝ ਫੈਕਟ ਰੱਖੇ ਗਏ ਨੇ, ਵਾਕਈ ਦੇ ਵਿੱਚ 700 ਕਰੋੜ ਦੀ ਜਿਹੜੀ ਜਾਇਦਾਦ ਹੈ ਉਹਦੇ ਕੀ ਵੇਰਵੇ ਦਿੱਤੇ ਗਏ ਨੇ, 200 ਗਵਾਹਾਂ ਨੇ ਕੀ ਸਟੇਟਮੈਂਟ ਦਿੱਤੀਆਂ। ਉਹੀ ਗੱਲ ਬਿਕਰਮ Majithia ਦੇ ਵਕੀਲ ਕਹਿ ਰਹੇ ਨੇ ਕਿ Chargesheet ਜਦੋਂ ਦਾਖਲ ਹੋ ਜੂਗੀ ਉਦੋਂ ਪੜਾਂਗੇ ਤੇ ਫਿਰ ਉਸ ਤੋਂ ਬਾਅਦ ਉਹਦੇ ਆਧਾਰ ਦੇ ਉੱਤੇ ਅੱਗੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਊਗੀ। ਪਰ ਇਹ ਜ਼ਰੂਰ ਆਖਿਆ ਜਾ ਰਿਹਾ ਜਿਹੜੇ ਬਿਕਰਮ Majithia ਦੇ ਪੱਖ ਦੇ ਵਕੀਲ ਨੇ ਉਹਨਾਂ ਦੇ ਵੱਲੋਂ ਕਿ ਸਰਕਾਰ ਨੇ ਪ੍ਰੈਸ਼ਰ ਪਾਇਆ ਵਿਜੀਲੈਂਸ ਤੇ, ਵਿਜੀਲੈਂਸ ਜਿਹੜੀ ਹੈ ਏਜੰਸੀ ਦੇ ਉੱਤੇ ਪ੍ਰੈਸ਼ਰ ਪਾ ਕੇ ਇਹ Chargesheet ਦਾਖਲ ਕਰਵਾਈ ਜਾ ਰਹੀ ਹੈ, ਸਰਕਾਰ ਦੇ ਵੱਲੋਂ ਤੇਜ਼ੀ ਵਿਖਾਈ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ। ਤੇ ਦੂਜੇ ਪਾਸੇ ਜੇ ਆਪਾਂ ਸਰਕਾਰ ਦੇ ਪੱਖ ਦੀ ਸੁਣਦੇ ਹਾਂ, ਸਰਕਾਰੀ ਵਕੀਲਾਂ ਦੀ ਸੁਣਦੇ ਹਾਂ ਜਾਂ ਏਜੰਸੀਆਂ ਦਾ ਜਿਹੜਾ ਬਿਆਨ ਆਉਂਦਾ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਪੋਲੀਟੀਕਲ ਪ੍ਰੈਸ਼ਰ ਨਹੀਂ ਪਾਇਆ ਗਿਆ ਇਸ ਕੇਸ ਦੇ ਵਿੱਚ ਏਜੰਸੀਆਂ ਦੇ ਉੱਤੇ। ਏਜੰਸੀਆਂ ਫ੍ਰੀ ਹੋ ਕੇ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੀਆਂ ਇਸ ਮਾਮਲੇ ਦੇ ਵਿੱਚ, ਔਰ ਜਿਹੜੀ Chargesheet ਦਾਖਲ ਕੀਤੀ ਗਈ ਹੈ ਉਹ ਵੀ ਫ੍ਰੀ ਹੋ ਕੇ ਕੀਤੀ ਗਈ ਹੈ। ਸੋ ਕਾਫੀ ਫੈਕਟ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਨਿਕਲ ਕੇ ਹੁਣ ਹੌਲੀ ਹੌਲੀ ਸਾਹਮਣੇ ਵੀ ਆਉਣਗੇ। ਪਰ ਹਾਂ, ਇੱਥੇ ਇੱਕ ਗੱਲ ਇਹ ਜ਼ਰੂਰ ਹੈ, ਬਿਕਰਮ Majithia ਹੋਰਾਂ ਦੀ ਜਦੋਂ ਜ਼ਮਾਨਤ ਅਰਜ਼ੀ ਰੱਦ ਕੀਤੀ ਗਈ ਸੀ ਤਾਂ ਉਸ ਵੇਲੇ ਬਿਕਰਮ Majithia ਹੋਰਾਂ ਦੇ ਵਕੀਲ ਐਡਵੋਕੇਟ ਅਰਸ਼ਦੀਪ ਕਲੇਰ, ਦਮਨਵੀਰ ਸੋਬਤੀ ਤੇ ਬਾਕੀ ਜਿਹੜੇ ਵਕੀਲ ਨੇ, ਉਹਨਾਂ ਨੇ ਇਹ ਗੱਲ ਸਪਸ਼ਟ ਰੂਪ ਦੇ ਵਿੱਚ ਆਖੀ ਸੀ ਕਿ ਪਹਿਲਾਂ ਵੀ ਬਿਕਰਮ Majithia ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ ਤੇ ਹੁਣ ਫਿਰ ਬਿਕਰਮ Majithia ਦੀ ਜ਼ਮਾਨਤ ਲਈ ਹਾਈ ਕੋਰਟ 'ਚ ਅਰਜ਼ੀ ਲਗਾਵਾਂਗੇ। ਇੱਕ ਇੰਟਰਸਟਿੰਗ ਚੀਜ਼ ਇਹ ਹੈ ਬਲਵਿੰਦਰ ਜੀ ਕਿ NDPS ਮਾਮਲੇ ਦੇ ਵਿੱਚ ਇਹਨਾਂ ਨੇ Chargesheet ਦਾਖਲ ਨਹੀਂ ਸੀ ਕੀਤੀ। 2021 ਦੇ ਵਿੱਚ FIR register ਕੀਤੀ ਗਈ ਸੀ Majithia ਦੇ ਵਿਰੁੱਧ, ਪਰ ਇਹ ਜਿਹੜਾ ਮਾਮਲਾ ਹੈ 25 ਜੂਨ ਦਾ ਹੈ। 60 ਦਿਨ ਦੇ ਵਿੱਚ ਵਿੱਚ Chargesheet ਫਾਈਲ ਕਰਨੀ ਹੁੰਦੀ ਹੈ, ਅਲੱਗ-ਅਲੱਗ ਕੇਸਿਸ 'ਚ ਅਲੱਗ-ਅਲੱਗ ਸਮਾਂ ਹੁੰਦਾ Chargesheet ਫਾਈਲ ਕਰਨ ਦਾ। ਸੋ 59ਵੇਂ ਦਿਨ ਯਾਨੀ ਕਿ 60 ਦਿਨ ਪੂਰੇ ਹੋਣ ਤੋਂ ਪਹਿਲਾਂ ਹੀ Chargesheet ਜਿਹੜੀ ਫਾਈਲ ਕਰ ਦਿੱਤੀ ਗਈ ਹੈ। ਇਹਦੇ ਨਾਲ ਬਿਕਰਮ Majithia ਦੀਆਂ ਮੁਸ਼ਕਲਾਂ ਹੋਰ ਕਿੰਨੀਆਂ ਕੁ ਵਧਣਗੀਆਂ, ਕੀ ਉਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਜੋ ਇਸ ਜਾਂਚ ਨੂੰ ਹੋਰ ਜ਼ਿਆਦਾ ਗੰਭੀਰ ਬਣਾ ਦੇਣਗੀਆਂ, ਇਸ ਵਿਸ਼ੇ ਨੂੰ ਹੋਰ ਜ਼ਿਆਦਾ ਗੰਭੀਰ ਬਣਾ ਦੇਣਗੀਆਂ, ਇਹਦੇ ਤੇ ਸਾਰਿਆਂ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਇਹਦੀ ਜਾਣਕਾਰੀ ਜਿਵੇਂ ਹੋਊਗੀ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ।
ਜੀ, ਸ਼ੁਕਰੀਆ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।